ਲਓ ਜੀ, ਅੱਜ ਆਮ ਆਦਮੀ ਪਾਰਟੀ ਦੇ ਇੱਕ ਹੋਰ ਐਮਐਲਏ ਤੇ ਇੱਕ ਹੋਰ ਵਿਧਾਇਕ ਤੇ ਪਰਚਾ ਦਰਜ ਹੋ ਗਿਆ ਤੇ ਇਕੱਲੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਹੀ ਨਹੀਂ, ਉਸ ਦੇ ਦੋ ਪੁੱਤਰਾਂ ਸਮੇਤ ਕੁੱਲ ਗਿਆਰਾਂ ਜਣਿਆਂ ਤੇ ਪਰਚਾ ਦਰਜ ਹੋਇਆ। ਪਰਚਾ ਵੱਡੀਆਂ ਸੰਗੀਨ ਧਾਰਾਵਾਂ ਦੇ ਨਾਲ ਦਰਜ ਕੀਤਾ ਗਿਆ। ਬਹੁਤ ਵੱਡੇ ਤੇ ਗੰਭੀਰ ਦੋਸ਼ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਉਹਦੇ ਪੁੱਤਰਾਂ ਦੇ ਉੱਪਰ ਲੱਗੇ ਨੇ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਇਹ ਪਰਚਾ ਠੀਕ ਹੋਇਆ ਹੋ ਸਕਦਾ ਹੈ ਕਿ ਐਵੇਂ ਝੂਠਾ ਪਰਚਾ ਹੋਇਆ, ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ? ਤੇ ਇੱਕ ਬੇਨਤੀ ਹੈ, ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਵੋ ਤੇ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਉਹ ਵੀ ਦਬਾ ਦਿਓ। ਹੁਣ ਪੂਰੀ ਗੱਲ ਮੈਂ ਤੁਹਾਨੂੰ ਦੱਸਦਾ। ਆਮ ਆਦਮੀ ਪਾਰਟੀ ਦਾ ਸ਼ੁਤਰਾਣਾ ਤੋਂ ਐਮਐਲਏ ਹੈ ਜੀ ਕੁਲਵੰਤ ਸਿੰਘ ਬਾਜੀਗਰ, ਉਹਦੇ ਉੱਪਰ ਪਰਚਾ ਦਰਜ ਹੋਇਆ, ਉਹਦੇ ਦੋ ਪੁੱਤਰਾਂ ਤੇ ਦਰਜ ਹੋਇਆ ਤੇ ਟੋਟਲ ਗਿਆਰਾਂ ਤੇ। ਮਾਮਲਾ ਇਹ ਆ, ਉਹਨਾਂ ਦੇ ਹੀ ਪਿੰਡ ਦੇ ਇੱਕ ਬੰਦੇ ਨੇ ਹਰਿਆਣਾ ਦੀ ਕੈਂਥਲ ਦੀ ਜਿਹੜੀ ਚੌਂਕੀ ਰਾਮਥਲੀ ਹੈ ਉਹਦੇ ਵਿੱਚ ਪਰਚਾ ਦਰਜ ਕਰਾਇਆ ਔਰ ਦੋਸ਼ ਇਹ ਲਾਏ ਨੇ ਕਿ ਇਹਨਾਂ ਨੇ ਮੈਨੂੰ ਅਗਵਾ ਕੀਤਾ ਤੇ ਅਗਵਾ ਕਰਕੇ ਤੇ ਫਿਰ ਬੁਰੀ ਤਰ੍ਹਾਂ ਕੁੱਟਿਆ ਤੇ ਲੱਤਾਂ ਤੋੜੀਆਂ ਗਈਆਂ। ਇਹ ਦੋਸ਼ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਉਹਦੇ ਪੁੱਤਰਾਂ ਸਮੇਤ ਗਿਆਰਾਂ ਸਮਰਥਕਾਂ ਦੇ ਉੱਪਰ ਲੱਗੇ ਨੇ ਤੇ ਦੋਸ਼ ਲੱਗਣ ਤੋਂ ਬਾਅਦ ਫਿਰ ਐਮਐਲਏ ਵੀ ਸਾਹਮਣੇ ਆਏ ਨੇ ਔਰ ਐਮਐਲਏ ਨੇ ਬਹੁਤ ਵੱਡੀ ਗੱਲ ਬੋਲੀ ਹੈ। ਇੱਥੋਂ ਤੱਕ ਐਮਐਲਏ ਨੇ ਬੋਲ ਦਿੱਤਾ ਕਿ ਮੈਂ ਅਸਤੀਫਾ ਦੇ ਦੇਵਾਂਗਾ। ਪਰ ਅਸਤੀਫਾ ਕਿਉਂ ਦੇਣਗੇ, ਇਹ ਪੂਰੀ ਗੱਲ ਮੈਂ ਤੁਹਾਨੂੰ ਦੱਸਦਾ। ਜਦੋਂ ਪਰਚਾ ਦਰਜ ਹੋਇਆ ਤੇ ਗੰਭੀਰ ਦੋਸ਼ ਲੱਗੇ ਨੇ ਤਾਂ ਲਾਉਣ ਵਾਲਿਆਂ ਨੇ ਇਹ ਦੋਸ਼ ਲਾਏ ਨੇ ਕਿ ਮਾਮਲਾ ਸਰਪੰਚੀ ਦੇ ਟਾਈਮ ਤੋਂ ਚੱਲਦਾ ਆ ਰਿਹਾ ਤੇ ਫਿਰ ਕਿਹੜ ਕੱਢੀ ਗਈ, ਫਿਰ ਦੁਸ਼ਮਣੀ ਕੱਢੀ ਗਈ ਹੈ ਔਰ ਇਸ ਤਰ੍ਹਾਂ ਲੱਤਾਂ ਤੋੜਨ ਦੀ ਕਾਰਵਾਈ ਕੀਤੀ ਗਈ ਅਗਵਾ ਕਰਕੇ। ਪਰ ਉਸ ਤੋਂ ਬਾਅਦ ਕੈਮਰਿਆਂ ਦੇ ਸਾਹਮਣੇ ਐਮਐਲਏ ਆਏ। ਐਮਐਲਏ ਨੇ ਕਿਹਾ ਵੀ ਬਿਲਕੁਲ ਝੂਠੇ ਦੋਸ਼ ਲਾਏ ਨੇ, ਇਸ ਤਰ੍ਹਾਂ ਦਾ ਅਸੀਂ ਕੁਝ ਨਹੀਂ ਕੀਤਾ, ਨਾ ਅਸੀਂ ਅਗਵਾ ਕੀਤਾ ਤੇ ਨਾ ਅਸੀਂ ਲੱਤਾਂ ਤੋੜੀਆਂ। ਪਰ ਐਮਐਲਏ ਨੇ ਕਿਹਾ, ਉਹ ਕਹਿੰਦੇ ਇਹ ਬੰਦਾ ਬਹੁਤ ਟਾਈਮ ਦਾ ਮੈਨੂੰ ਬਦਨਾਮ ਕਰਨ ਲੱਗਾ ਹੋਇਆ ਸੀ, ਇਹ ਕੋਈ ਮੌਕਾ ਨਹੀਂ ਸੀ ਜਾਣ ਦਿੰਦਾ ਜਦੋਂ ਇਹ ਮੈਨੂੰ ਬਦਨਾਮ ਨਹੀਂ ਸੀ ਕਰਦਾ। ਇਹ ਲਗਾਤਾਰ ਮੇਰੇ ਉੱਪਰ ਝੂਠੇ ਦੋਸ਼ ਲਾਉਂਦਾ ਰਿਹਾ। ਇਹਨੇ ਕਈ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਐਸੀਆਂ ਚੀਜ਼ਾਂ ਪਾਈਆਂ ਨੇ ਜਿਨ੍ਹਾਂ ਦਾ ਮੈਨੂੰ ਬਹੁਤ ਦੁੱਖ ਸੀ। ਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇਹ ਕਿਹਾ ਕਿ ਜੇਕਰ ਅਸੀਂ ਇਹਨੂੰ ਕੁੱਟਿਆ ਮਾਰਿਆ ਹੋਵੇ ਤਾਂ ਫਿਰ ਜੇ ਉਹ ਸਾਬਤ ਹੋ ਜਾਏਗਾ ਤਾਂ ਮੈਂ ਆਪਣੇ ਐਮਐਲਏ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ। ਪਰ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇਹ ਕਿਹਾ, ਕੁਲਵੰਤ ਬਾਜੀਗਰ ਨੇ, ਉਹ ਕਹਿੰਦੇ ਕਿ ਬਿਲਕੁਲ ਝੂਠੇ ਦੋਸ਼ ਨੇ, ਕੋਈ ਸਬੂਤ ਨਹੀਂ, ਕੋਈ ਤੱਥ ਨਹੀਂ ਕਿ ਅਸੀਂ ਇਹਨੂੰ ਕੁੱਟਿਆ। ਔਰ ਉਹ ਕਹਿੰਦੇ ਇਹ ਬੰਦਾ ਜਿਹੜਾ ਦੋਸ਼ ਲਾਉਣ ਵਾਲਾ ਕੁਲਵੰਤ ਸਿੰਘ ਬਾਜੀਗਰ ਐਮਐਲਏ ਨੇ ਕਿਹਾ ਕਿ ਇਹਦੇ ਉੱਪਰ ਦਸ ਤੋਂ ਵੱਧ ਪਰਚੇ ਨੇ ਪਹਿਲਾਂ, ਔਰ ਕੁਲਵੰਤ ਸਿੰਘ ਬਾਜੀਗਰ ਨੇ ਸਿੱਧਾ ਕਿਹਾ ਕਿ ਮੇਰੇ ਤੇ ਦੋਸ਼ ਲਾਉਣ ਵਾਲਾ ਇਹ ਬੰਦਾ ਅਪਰਾਧੀ ਕਿਸਮ ਦਾ ਕ੍ਰਿਮੀਨਲ ਬੰਦਾ, ਇਹ ਗਲਤ ਕਾਰਵਾਈਆਂ 'ਚ ਸ਼ਾਮਲ ਰਿਹਾ ਤੇ ਹੁਣ ਇਹ ਲਗਾਤਾਰ ਮੈਨੂੰ ਪਰੇਸ਼ਾਨ ਕਰ ਰਿਹਾ ਸੀ, ਤੰਗ ਕਰ ਰਿਹਾ ਸੀ ਤੇ ਅੱਜ ਮੇਰੇ ਤੇ ਝੂਠੇ ਦੋਸ਼ ਲਾ ਦਿੱਤੇ ਨੇ। ਹੁਣ ਇਹ ਤੁਸੀਂ ਦੱਸਿਓ ਕਿ ਐਮਐਲਏ ਤੇ ਝੂਠੇ ਦੋਸ਼ ਲਾਏ ਹੋ ਸਕਦੇ ਨੇ? ਐਮਐਲਏ ਸਾਹਿਬ ਕਹਿ ਰਹੇ ਨੇ ਕਿ ਇਹ ਬੰਦਾ ਮੈਨੂੰ ਤੰਗ ਕਰ ਰਿਹਾ ਸੀ, ਮੈਨੂੰ ਬਦਨਾਮ ਕਰ ਰਿਹਾ ਸੀ, ਮੈਂ ਇਹਦੇ ਤੋਂ ਦੁਖੀ ਸੀ। ਪਰ ਉਹ ਬੰਦਾ ਕਹਿ ਰਿਹਾ ਕਿ ਇਹਨੇ ਮੇਰੀ ਮੈਨੂੰ ਬਹੁਤ ਕੁੱਟਮਾਰ ਕੀਤੀ ਹੈ। ਹੁਣ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਾਰਦਾਤ ਹੋਈ ਹੋ ਸਕਦੀ ਹੈ? ਕਿ ਐਮਐਲਏ ਨੇ ਕੁੱਟਿਆ ਹੋ ਸਕਦਾ ਹੈ? ਤੁਹਾਡਾ ਇਹਦੇ ਉੱਪਰ ਕੀ ਵਿਚਾਰ ਹੈ? ਕਿਉਂਕਿ ਐਮਐਲਏ ਕਹਿੰਦੇ ਨੇ ਤੰਗ ਤਾਂ ਇਹਨੇ ਮੈਨੂੰ ਬਹੁਤ ਕੀਤਾ ਸੀ, ਪਰ ਮੈਂ ਇਹਨੂੰ ਕੁੱਟਿਆ ਨਹੀਂ, ਮੈਂ ਇਹਨੂੰ ਮਾਰਿਆ ਨਹੀਂ, ਮੈਂ ਇਹਦੇ ਨਾਲ ਕੁਝ ਵੀ ਗਲਤ ਨਹੀਂ ਕੀਤਾ। ਪਰ ਪਰਚਾ ਦਰਜ ਹੋ ਚੁੱਕਾ ਹੈ। ਧਾਰਾਵਾਂ ਕਿਹੜੀਆਂ ਲੱਗੀਆਂ ਨੇ ਉਹ ਵੀ ਸੁਣ ਲਓ। ਧਾਰਾ ਲੱਗੀਆਂ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਪਰ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇੱਕ ਸੌ ਤੇਈ, ਪੰਜ ਸੌ ਛੇ, ਇੱਕ ਸੌ ਵੀਹ ਬੀ ਤੇ ਇਹਦੇ ਨਾਲ ਇੱਕ ਦੋ ਧਾਰਾਵਾਂ ਹੋਰ ਵੀ ਨੇ ਜਿਹੜੀਆਂ ਪਰਚੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਲਾਈਆਂ ਗਈਆਂ। ਹੁਣ ਇਹ ਸਾਰਾ ਮਾਮਲਾ ਜਿਹੜਾ ਇੱਕ ਗੁੰਝਲ ਜਿਹੀ ਬਣ ਗਿਆ। ਲਾਉਣ ਵਾਲਾ ਕਹਿ ਰਿਹਾ ਇਹਨਾਂ ਨੇ ਇਵੇਂ ਕੀਤਾ ਤੇ ਐਮਐਲਏ ਤੇ ਉਹ ਸਾਰੇ ਕਹਿ ਰਹੇ ਨੇ ਵੀ ਅਸੀਂ ਤਾਂ ਕੀਤਾ ਹੀ ਕੁਛ ਨਹੀਂ। ਕੀ ਲੱਗਦਾ ਹੈ? ਇੱਥੇ ਇੱਕ ਵੱਡਾ ਸਵਾਲ ਇਹ ਵੀ ਆ ਕਿ ਐਮਐਲਏ ਪੰਜਾਬ ਦਾ, ਪਰਚਾ ਉਹਦੇ ਤੇ ਹੋ ਗਿਆ ਹਰਿਆਣੇ ਦੇ ਵਿੱਚ, ਹਰਿਆਣੇ ਦੇ ਥਾਣੇ 'ਚ। ਕੀ ਹੁਣ ਹਰਿਆਣਾ ਦੀ ਪੁਲਿਸ ਐਮਐਲਏ ਦੇ ਉੱਪਰ ਕਾਰਵਾਈ ਕਰੇਗੀ? ਕਿਉਂਕਿ ਪਿਛਲੇ ਦਿਨੀ ਇੱਕ ਬੜਾ ਅਜੀਬ ਕੇਸ ਵੇਖਣ ਨੂੰ ਮਿਲਿਆ, ਜਦੋਂ ਇੱਕ ਜਿਹੜਾ ਉਹ ਚਤੁਰਵੇਦੀ ਨਾਂ ਦਾ ਬੰਦਾ ਰਾਜਸਥਾਨ ਦਾ, ਜਿਹਨੇ ਕਥਿਤ ਤੌਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਈ ਐਮਐਲਏ ਸੀ ਉਹਨਾਂ ਦੇ ਦਸਤਖਤ ਆਪਦੇ ਉਮੀਦਵਾਰ ਪੱਤਰ ਦੇ ਉੱਪਰ ਕਰ ਲਏ ਸੀ ਵੀ ਇਹ ਮੈਨੂੰ ਸਮਰਥਨ ਕਰ ਰਹੇ ਨੇ, ਤੇ ਉਸ ਤੋਂ ਬਾਅਦ ਜਦੋਂ ਉਹ ਚਤੁਰਵੇਦੀ ਦੇ ਖਿਲਾਫ ਪੰਜਾਬ ਦੇ ਐਮਐਲਏ ਨੇ ਪਰਚੇ ਦਰਜ ਕਰਾ ਦਿੱਤੇ, ਤਾਂ ਉਸ ਤੋਂ ਬਾਅਦ ਉਹਨੂੰ ਫੜਨ ਚੰਡੀਗੜ੍ਹ ਦੇ ਵਿੱਚ ਜਦੋਂ ਪੰਜਾਬ ਦੀ ਰੋਪੜ ਪੁਲਿਸ ਗਈ ਸੀ, ਤਾਂ ਤੁਹਾਨੂੰ ਪਤਾ ਚੰਡੀਗੜ੍ਹ ਪੁਲਿਸ ਹੀ ਫੜਨ ਨਹੀਂ ਸੀ ਦੇ ਰਹੀ, ਚੰਡੀਗੜ੍ਹ ਪੁਲਿਸ ਉਹਦੀ ਰੱਖਿਆ ਕਰ ਰਹੀ ਸੀ। ਚੰਡੀਗੜ੍ਹ ਪੁਲਿਸ ਨੇ ਤਾਂ ਇੱਥੋਂ ਤੱਕ ਕੀਤਾ ਕਿ ਉਸ ਬੰਦੇ ਨੂੰ ਥਾਣੇ ਦੇ ਵਿੱਚ ਸ਼ਰਨ ਦੇ ਦਿੱਤੀ ਸੀ। ਐਦਾਂ ਜਿਵੇਂ ਕਿ ਕੋਈ ਕਿਸੇ ਬਾਹਰਲੇ ਦੇਸ਼ ਦੇ ਵਿੱਚ ਕੋਈ ਪੁਲਿਸ ਫੜਨ ਜਾਵੇ ਤੇ ਉਹ ਆਪਣੇ ਦੇਸ਼ ਦੇ ਨਾਗਰਿਕ ਨੂੰ ਦੂਜੇ ਦੇਸ਼ ਦੀ ਪੁਲਿਸ ਨੂੰ ਨਾ ਦੇਣਾ ਚਾਹੁੰਦੇ ਹੋਣ। ਇਹ ਸਾਰਾ ਕੁਝ ਉਸ ਮਾਮਲੇ ਦੇ ਵਿੱਚ ਲੋਕਾਂ ਨੇ ਵੇਖਿਆ ਤੇ ਫਿਰ ਅਦਾਲਤ ਦੇ ਹੁਕਮਾਂ ਤੇ ਚੰਡੀਗੜ੍ਹ ਪੁਲਿਸ ਨੇ ਉਹ ਜਿਹੜਾ ਨਵਨੀਤ ਚਤੁਰਵੇਦੀ ਸੀ ਉਸ ਨੂੰ ਪੰਜਾਬ ਪੁਲਿਸ ਨੂੰ ਸੌਂਪਿਆ ਸੀ। ਹੁਣ ਇਹ ਜਦੋਂ ਸੀਨ ਵਾਪਰਿਆ, ਤਾਂ ਹੁਣ ਜਦੋਂ ਹਰਿਆਣਾ ਦੇ ਵਿੱਚ ਪਰਚਾ ਦਰਜ ਹੋਇਆ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ, ਤਾਂ ਹੁਣ ਕੀ ਜੇਕਰ ਹਰਿਆਣਾ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਗ੍ਰਿਫਤਾਰ ਕਰਨ ਪੰਜਾਬ ਆਏਗੀ ਤਾਂ ਕੀ ਪੰਜਾਬ ਸਰਕਾਰ ਗ੍ਰਿਫਤਾਰ ਕਰਨ ਦੇਵੇਗੀ?
ਇਹ ਵੱਡਾ ਸਵਾਲ ਹੈ। ਔਰ ਇੱਥੇ ਸਵਾਲ ਮਿੱਤਰੋ ਇਹ ਵੀ ਆ ਕਿ ਤਕੜੇ ਦਾ ਸੱਤੀ ਵੀ ਹਿੱਸਾ ਹੋ ਜਾਂਦਾ, ਕੀ ਤਕੜਿਆਂ ਵਾਸਤੇ ਰੂਲ ਹੋਰ, ਕਾਨੂੰਨ ਹੋਰ ਹੋ ਜਾਂਦੇ ਆ ਤੇ ਆਮ ਬੰਦੇ ਵਾਸਤੇ ਹੋਰ ਹੋ ਜਾਂਦੇ ਆ? ਇਹ ਸਵਾਲ ਨੇ, ਕਿਉਂਕਿ ਜਦੋਂ ਕੋਈ ਆਮ ਤੁਹਾਡੇ ਮੇਰੇ ਵਰਗਾ ਆਮ ਬੰਦਾ ਹੁੰਦਾ, ਉਦੋਂ ਨਾ ਪੁਲਿਸ ਰਾਖੀਆਂ ਕਰਦੀ ਹੈ ਤੇ ਨਾ ਚਤੁਰਵੇਦੀ ਵਾਂਗੂ ਪੁਲਿਸ ਬਚਾਉਂਦੀ ਹੈ, ਤੇ ਫਿਰ ਤਾਂ ਮਿੰਟੋ ਮਿੰਟੀ ਚੱਕਲੋ ਚੱਕਲੋ ਹੋ ਜਾਂਦੀ ਹੈ ਤੇ ਉੱਥੇ ਪਟਾ ਵਰ ਪੈਂਦਾ। ਪਰ ਜਦੋਂ ਕੋਈ ਖਾਸ ਬੰਦਾ ਹੁੰਦਾ, ਉਦੋਂ ਫਿਰ ਨਾ ਪੁਲਿਸਾਂ ਛੇਤੀ ਫੜ ਪਾਉਂਦੀਆਂ ਨੇ, ਨਾ ਉਹ ਕਾਬੂ ਆਉਂਦਾ। ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਆਪਣਾ ਹੀ ਐਮਐਲਏ ਪਠਾਨ ਮਾਜਰਾ, ਤਕਰੀਬਨ ਡੇਢ ਮਹੀਨਾ ਹੋ ਗਿਆ, ਦੋ ਮਹੀਨੇ, ਉਹ ਉਹ ਭਗੌੜਾ ਹੋਇਆ, ਉਹ ਭੱਜਿਆ ਹੋਇਆ ਪੁਲਿਸ ਤੋਂ, ਉਹ ਪੁਲਿਸ ਦੇ ਹੱਥ ਨਹੀਂ ਲੱਗ ਰਿਹਾ। ਪੁਲਿਸ ਕਹਿੰਦੀ ਅਸੀਂ ਫੜਨ ਦੇ ਲਈ ਕੋਸ਼ਿਸ਼ਾਂ ਕਰ ਰਹੇ ਹਾਂ। ਅੱਛਾ, ਉਹ ਇੰਡੀਆ ਚੋਂ ਬਾਹਰ ਨਹੀਂ ਗਿਆ, ਇਹ ਵੀ ਨਹੀਂ ਜਾਣਕਾਰੀ ਆਈ, ਤੇ ਹੈ ਉਹ ਭਾਰਤ 'ਚ ਹੈ, ਹੈ ਉਹ ਐਮਐਲਏ ਹੈ। ਇੱਕ ਐਮਐਲਏ ਜੇਕਰ ਪੰਜਾਬ ਦੀ ਪੁਲਿਸ ਫੜਨਾ ਚਾਹ ਰਹੀ ਹੈ ਤੇ ਉਹ ਫੜਿਆ ਹੀ ਨਹੀਂ ਜਾ ਰਿਹਾ, ਫਿਰ ਇਹ ਸਵਾਲ ਕਿੰਨਾ ਵੱਡਾ। ਹੁਣ ਇੱਕ ਪਹਿਲਾਂ ਇੱਕ ਪੰਜਾਬ ਪੁਲਿਸ ਦਾ ਅਫਸਰ ਰਾਜਜੀਤ ਭੁੱਲਰ ਉਹਦਾ ਨਾਂ, ਉਹਨੂੰ ਪੁਲਿਸ ਨੇ ਫੜਨ ਲਈ ਬਹੁਤ ਵਾਹ ਲਾਈ, ਉਹ ਨਹੀਂ ਫੜਿਆ ਗਿਆ। ਫੜੇ ਕੌਣ ਜਾਂਦੇ ਨੇ? ਮਾਤੜ। ਨਾ ਤੇ ਇਹ ਮੰਤਰੀ, ਐਮਐਲਏ ਤੇ ਅਫਸਰ ਇਹ ਛੇਤੀ ਫੜੇ ਜਾਂਦੇ ਨੇ, ਤੇ ਨਾ ਹੀ ਜਿਹੜੇ ਉਹ ਅਸਲੀ ਕ੍ਰਿਮੀਨਲ ਨੇ ਜਾਂ ਗੈਂਗਸਟਰ ਨੇ ਜਾਂ ਹੋਰ ਨੇ ਉਹ ਫੜੇ ਜਾਂਦੇ ਨੇ। ਆਮ ਮਾਤੜ ਬਹੁਤ ਛੇਤੀ ਪੁਲਿਸ ਫੜ ਲੈਂਦੀ ਹੈ, ਫਿਰ ਉਹ ਉਹਦੇ ਉਹਦੇ ਤੋਂ ਸਾਰਾ ਕੁਝ ਪੁਲਿਸ ਉਗਲਵਾ ਲੈਂਦੀ ਹੈ। ਪਰ ਉਹ ਉਗਲਾਇਆ ਕਿਵੇਂ ਹੁੰਦਾ, ਉਹਦੀ ਇੱਕ ਉਦਾਹਰਨ ਕੱਲ ਸਾਹਮਣੇ ਆਈ। ਡੀਆਈਜੀ ਭੁੱਲਰ ਤੋਂ ਬਾਅਦ ਸੀਬੀਆਈ ਨੇ ਪੰਜਾਬ ਦਾ ਇੱਕ ਹੋਰ ਵੱਡਾ ਐਕਸ ਪੁਲਿਸ ਅਫਸਰ, ਏਆਈਜੀ ਰੈਂਕ ਦਾ ਐਕਸ ਪੁਲਿਸ ਅਫਸਰ, ਉਹਨੂੰ ਗ੍ਰਿਫਤਾਰ ਕੀਤਾ ਕੱਲ ਸੀਬੀਆਈ ਨੇ, ਏਆਈਜੀ ਰਸ਼ਪਾਲ ਸਿੰਘ ਨੂੰ। ਤੇ ਦੋਸ਼ ਉਹਦੇ ਤੇ ਪਤਾ ਕੀ ਨੇ? ਦੋਸ਼ ਉਹਦੇ ਤੇ ਪਿਆਰੇ ਹੋਏ ਨੇ ਵੀ ਉਹਨੇ ਚਿੱਟਾ ਫੜਿਆ, ਇੱਕ ਕਿਲੋ ਚਿੱਟਾ ਹੈਰੋਇਨ ਕਿਸੇ ਹੋਰ ਤੋਂ ਤੇ ਪਾ ਕਿਸੇ ਹੋਰ ਤੇ ਦਿੱਤਾ। ਜੀਹਤੋਂ ਫੜਿਆ ਉਹਨੂੰ ਛੱਡਤਾ ਤੇ ਤੁਹਾਡੇ ਮੇਰੇ ਵਰਗਾ ਇੱਕ ਬੇਗੁਨਾਹ ਉਸ ਪਰਚੇ ਦੇ ਵਿੱਚ ਫਸਾਤਾ। ਕਾਰਨ ਉਧਰੋਂ ਵੀ ਲੈ ਦੇ ਕਰ ਲਿਆ ਹੋਣਾ ਜਿਹਨੂੰ ਛੱਡਿਆ, ਤੇ ਇਹਦੇ ਤੇ ਵੀ ਪਾਤਾ ਹੋਣਾ ਵੀ ਲਵਾਂ ਦਵਾਂਗੇ। ਪਰ ਇਹ ਕੋਈ ਇੱਕ ਕੇਸ 'ਚ ਨਹੀਂ ਹੁੰਦਾ। ਇੱਥੇ ਆਮ ਲੋਕਾਂ ਨਾਲ, ਮਾਤੜਾਂ ਨਾਲ ਬਹੁਤ ਵੱਡੇ ਕੇਸ ਹੁਣ ਤੱਕ ਸਾਹਮਣੇ ਆਏ ਨੇ, ਬੜੀ ਗਿਣਤੀ, ਜਿੱਥੇ ਆਮ ਲੋਕਾਂ ਨਾਲ ਇੰਜ ਕੀਤਾ ਗਿਆ, ਜਿੱਥੇ ਲੋਕਾਂ ਦੇ ਉੱਪਰ ਝੂਠੇ ਪਰਚੇ ਪਾਏ ਗਏ, ਜਿੱਥੇ ਜਿੱਥੇ ਲੋਕਾਂ ਨੂੰ ਐਦਾਂ ਨਜਾਇਜ਼ ਫਸਾਇਆ ਗਿਆ, ਗੁਨਾਹਗਾਰ ਨਿਕਲਦੇ ਰਹੇ ਤੇ ਆਮ ਲੋਕ ਜਿਹੜੇ ਆ ਉਹ ਫਸਦੇ ਰਹੇ। ਇਹ ਬਹੁਤ ਵਾਰ ਹੁਣ ਤੱਕ ਹੋਇਆ ਔਰ ਇਹ ਲਗਾਤਾਰ ਹੋ ਰਿਹਾ ਹੈ। ਹੁਣ ਅੱਜ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਇਹ ਕੇਸ ਆਇਆ ਪਰਚਾ ਦਰਜ ਹੋਣ ਦਾ, ਇਸ ਤੋਂ ਪਹਿਲਾਂ ਕੱਲ ਦੋ ਆਮ ਆਦਮੀ ਪਾਰਟੀ ਦੇ ਐਮਐਲਏ ਦੀਆਂ ਖਬਰਾਂ ਆਈਆਂ। ਇੱਕ ਤਾਂ ਆਮ ਆਦਮੀ ਪਾਰਟੀ ਦਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਜਿਹਦੇ ਉੱਪਰ ਕੇਸ ਪਿਆ ਸੀ, ਇੱਕ ਗਰੀਬ ਦਲਿਤ ਪਰਿਵਾਰ ਦੀ ਕੁੜੀ ਨੂੰ ਬੁਰੀ ਤਰ੍ਹਾਂ ਸੜਕ ਤੇ ਧੂ ਧੂ ਕੇ ਕੁੱਟਿਆ ਸੀ। ਉਹ ਕੇਸ ਚੱਲਿਆ ਤੇ ਅਦਾਲਤ ਨੇ ਸਬੂਤਾਂ ਗਵਾਹਾਂ ਦੇ ਆਧਾਰ ਤੇ ਫਿਰ ਆਮ ਆਦਮੀ ਪਾਰਟੀ ਦੇ ਉਸ ਐਮਐਲਏ ਨੂੰ ਚਾਰ ਸਾਲ ਦੀ ਸਜ਼ਾ, ਕੈਦ ਦੀ ਸਜ਼ਾ ਸੁਣਾਤੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਉਹ ਐਮਐਲਏ ਕੱਲ ਹਾਈ ਕੋਰਟ ਚਲਾ ਗਿਆ ਸੀਗਾ ਵੀ ਮੈਨੂੰ ਇਹ ਜਿਹੜੀ ਮੇਰੀ ਚਾਰ ਸਾਲ ਦੀ ਸਜ਼ਾ ਹੈ, ਇਹ ਇੱਥੇ ਰੋਕ ਲਾਈ ਜਾਵੇ, ਇਹ ਖਤਮ ਕੀਤੀ ਜਾਵੇ। ਪਰ ਹਾਈ ਕੋਰਟ ਨੇ ਰੋਕ ਨਹੀਂ ਲਾਈ, ਉਹ ਸਜ਼ਾ ਖਤਮ ਨਹੀਂ ਕੀਤੀ। ਹੁਣ ਉਹ ਹੋਰ ਉੱਪਰ ਜਾਏਗਾ। ਇੱਕ ਤਾਂ ਖਬਰ ਇਹ ਆ ਗਈ ਕੱਲ ਆਮ ਆਦਮੀ ਪਾਰਟੀ ਦੇ ਐਮਐਲਏ ਦੀ, ਔਰ ਇੱਕ ਆਮ ਆਦਮੀ ਪਾਰਟੀ ਦਾ ਐਮਐਲਏ ਹੈ ਜੀ ਕੁਲਵੰਤ ਸਿੰਘ ਸਿੱਧੂ, ਉਹ ਲੁਧਿਆਣੇ ਦਾ ਐਮਐਲਏ। ਤਾਂ ਉਹਦੇ ਬਾਰੇ ਇੱਕ ਵੱਡੀ ਖਬਰ ਆਈ, ਉਹਦੇ ਕੋਲ ਇੱਕ ਮਾਂ ਆਪਣੀ ਇੱਕ ਜਵਾਨ ਧੀ ਨੂੰ ਲੈ ਕੇ ਚਲੀ ਗਈ ਔਰ ਉੱਥੇ ਬੜਾ ਅਜੀਬ, ਖਤਰਨਾਕ ਤੇ ਚਿੰਤਾਜਨਕ ਸੀਨ ਬਣਿਆ। ਇੱਕ ਮਾਂ ਆਪਣੀ ਧੀ ਨੂੰ ਐਮਐਲਏ ਕੋਲ ਇਸ ਕਰਕੇ ਲੈ ਕੇ ਗਈ, ਉਹ ਮਾਂ ਕਹਿੰਦੀ ਵੀ ਇਹ ਚਿੱਟਾ ਲਾਉਣ ਲੱਗ ਪਈ ਹੈ ਔਰ ਇਹ ਘਰ ਦੇ ਭਾਂਡੇ ਤੱਕ ਵੇਚ ਦਿੱਤੇ ਨੇ। ਤੇ ਐਮਐਲਏ ਸਾਹਿਬ ਨੇ ਜਿੱਥੇ ਹੋਰ ਚਿੱਟੇ ਬਾਰੇ ਤੇ ਉਹਨਾਂ ਦੀ ਹਮਦਰਦੀ ਬਾਰੇ ਕਈ ਗੱਲਾਂ ਕੀਤੀਆਂ, ਉੱਥੇ ਸਭ ਤੋਂ ਚਰਚਾ 'ਚ ਜਿਹੜੀ ਗੱਲ ਆਈ, ਆਮ ਆਦਮੀ ਪਾਰਟੀ ਦਾ ਐਮਐਲਏ ਕਹਿੰਦਾ ਵੀ ਇਹ ਜਿਹੜਾ ਤੂੰ ਚਿੱਟਾ ਲਾਉਣੀ ਹੈ ਨਾ, ਇਹ ਕੁਦਰਤ ਦੀ ਦੇਣ ਹੈ, ਇਹ ਤਾਂ ਤੇਰੇ ਕਰਮਾਂ ਦਾ ਫਲ ਹੈ, ਇਹ ਤੇਰੀ ਕਿਸਮਤ 'ਚ ਲਿਖਿਆ ਚਿੱਟਾ। ਦੱਸੋ, ਤੁਸੀਂ ਦੱਸੋ ਕਿ ਇਹ ਜਿਹੜੇ ਨਸ਼ੇ ਨੇ ਇਹ ਕੁਦਰਤ ਦੀ ਦੇਣ ਨੇ ਕਿ ਇੱਥੋਂ ਦੀਆਂ ਸਿਆਸਤਾਂ ਦੀ ਦੇਣ ਨੇ? ਇਹ ਪਿਛਲੇ ਕਰਮਾਂ ਤੇ ਕਿਸਮਤ ਦਾ ਫਲ ਹੈ ਕਿ ਇਹ ਗੰਦੇ ਸਿਸਟਮ ਦਾ ਫਲ ਹੈ? ਇਹ ਹੁਣ ਤੁਸੀਂ ਦੱਸ ਦਿਓ। ਮੈਨੂੰ ਤਾਂ ਲੱਗਦਾ ਵੀ ਇਹ ਕਿਸਮਤ ਦਾ ਫਲ ਨਹੀਂ, ਇਹ ਸਿਸਟਮ ਦਾ ਫਲ ਹੈ। ਇੱਥੋਂ ਦੀਆਂ ਮਾੜੀਆਂ ਸਿਆਸਤਾਂ ਨੇ ਭਾਰਤ ਦੇ ਵਿੱਚ ਇਹ ਜਿਹੜੇ ਨਸ਼ੇ ਫੈਲਾਏ ਨੇ ਤੇ ਉਹ ਆਮ ਲੋਕਾਂ ਨੂੰ ਤਬਾਹ ਕਰ ਰਹੇ ਨੇ, ਮਹਾਮਾਰੀ ਬਣ ਚੁੱਕੇ ਨੇ। ਔਰ ਜੇਕਰ ਸਰਕਾਰਾਂ ਇੰਜ ਕਹਿਣਗੀਆਂ ਵੀ ਵੇਖੋ ਜੀ ਇਹ ਤਾਂ ਜੋ ਕੁਦਰਤ ਨੇ ਕਰਨਾ, ਜਿਵੇਂ ਐਮਐਲਏ ਨੇ ਕਿਹਾ, ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਵੀ ਇਹ ਤਾਂ ਵੇਖੋ ਜੀ ਕੁਦਰਤ ਦੀ ਖੇਡ ਹੈ, ਜੋ ਕੁਦਰਤ ਨੇ ਕਰਨਾ ਸੀ ਉਹ ਹੋਇਆ, ਤੇ ਫਿਰ ਤਾਂ ਜਿਹੜੇ ਵੇਚਣ ਵਾਲੇ ਨੇ ਉਹ ਵੀ ਕਹਿਣਗੇ ਜੀ ਕੁਦਰਤ ਸਾਡੇ ਤੋਂ ਵਿਕਾਉਂਦੀ ਪਈ ਹੈ। ਫਿਰ ਤਾਂ ਲਾਉਣ ਵਾਲੇ ਕਹਿਣਗੇ ਕੁਦਰਤ ਸਾਡੇ ਤੋਂ ਲਵਾ ਰਹੀ ਹੈ। ਫਿਰ ਭ੍ਰਿਸ਼ਟਾਚਾਰ ਵਾਲਾ ਇਹ ਕਹਿ ਦੂਗਾ ਵੀ ਵੇਖੋ ਜੀ ਕੁਦਰਤ ਨੇ ਖੇਡ ਰਚਾਈ ਹੈ, ਮੈਂ ਤਾਂ ਭ੍ਰਿਸ਼ਟਾਚਾਰ ਕਰਕੇ ਤੇ ਰਿਸ਼ਵਤ ਦੇ ਪੈਸੇ ਲੈਣੇ ਹੀ ਲੈਣੇ ਨੇ, ਇਹ ਤਾਂ ਮੇਰੇ ਕਰਮਾਂ 'ਚ ਲਿਖੇ ਨੇ। ਜੇ ਕਰਮ ਕਿਸਮਤ ਇਹਨੂੰ ਮੰਨਦੇ ਹੋ ਤਾਂ ਫਿਰ ਤਾਂ ਇਹ ਸਾਰਾ ਕਰਮਾਂ ਦਾ ਪਿਛਲਿਆਂ ਦਾ ਹੈਗਾ ਹਿਸਾਬ ਕਿਤਾਬ, ਫਿਰ ਕੋਈ ਬੰਦਾ ਤਾਂ ਗਲਤ ਹੈ ਹੀ ਨਹੀਂ। ਫਿਰ ਐਸ ਜਨਮ 'ਚ ਕਿਸੇ ਬੰਦੇ ਨੂੰ ਤਾਂ ਗਲਤ ਠਹਿਰਾਇਆ ਨਹੀਂ ਜਾ ਸਕਦਾ।
ਪਰ ਇਹ ਬਿਲਕੁਲ ਗੈਰ ਵਿਗਿਆਨਕ ਤੇ ਅੰਧ ਵਿਸ਼ਵਾਸੀ ਸੋਚ ਹੈ। ਜਿਹੜਾ ਬੰਦਾ ਗਲਤ ਕਰ ਰਿਹਾ ਹੈ, ਗੁਨਾਹ ਕਰ ਰਿਹਾ ਹੈ, ਉਹ ਗੁਨਾਹ ਉਹਦਾ ਹੈ, ਉਹ ਕੋਈ ਕੁਦਰਤ ਦਾ ਗੁਨਾਹ ਨਹੀਂ ਤੇ ਕੋਈ ਪਿਛਲੇ ਜਨਮਾਂ ਨਾਲ ਜੋੜ ਕੇ ਉਹਨੂੰ ਮਾਫ ਨਹੀਂ ਕੀਤਾ ਜਾ ਸਕਦਾ। ਹੁਣ ਜੇਕਰ ਪੰਜਾਬ 'ਚ ਨਸ਼ਾ ਫੈਲਿਆ ਤਾਂ ਇਹਦੇ ਨਾ ਤਾਂ ਜ਼ਿੰਮੇਵਾਰ ਕੁਦਰਤ ਹੈ ਤੇ ਨਾ ਜਿਹੜੇ ਉਹ ਨਸ਼ਾ ਕਰਨ ਵਾਲੇ ਨੇ ਉਹ ਵੀ ਇਹਦੇ ਜ਼ਿੰਮੇਵਾਰ ਨਹੀਂ। ਇਹਦੀਆਂ ਜ਼ਿੰਮੇਵਾਰ ਇੱਥੋਂ ਦੀਆਂ ਗੰਦੀਆਂ ਸਿਆਸਤਾਂ, ਇੱਥੋਂ ਦਾ ਗੰਦਾ ਸਿਸਟਮ, ਇੱਥੋਂ ਦਾ ਗੰਦਾ ਰਾਜ ਪ੍ਰਬੰਧ ਹੈ, ਜਿਹਨੇ ਇਹ ਸਾਰਾ ਕੁਝ ਵਧਾਇਆ, ਫੈਲਾਇਆ, ਵੱਡਾ ਕੀਤਾ। ਔਰ ਇੱਥੋਂ ਤੱਕ ਬਹੁਤ ਵੱਡਾ ਇੱਕ ਨਾਅਰਾ ਜਥੇਬੰਦੀਆਂ ਲਾਉਂਦੀਆਂ ਹੁੰਦੀਆਂ ਨੇ, ਪੁਲਿਸ, ਸਿਆਸੀ, ਗੁੰਡਾ ਤੇ ਤਸਕਰ ਗੱਠਜੋੜ ਮੁਰਦਾਬਾਦ। ਤੇ ਇਹ ਉਦਾਂ ਦੀ ਗੱਲ ਲੱਗਦੀ ਹੈ। ਇਹ ਸਾਰਾ ਜੋ ਐਡਾ ਵੱਡਾ ਇਹ ਨਸ਼ੇ ਦਾ ਕਾਰੋਬਾਰ ਪੰਜਾਬ 'ਚ ਫੈਲਿਆ ਨਾ, ਜੇ ਇਹ ਗੱਠਜੋੜ ਨਾ ਹੁੰਦੇ ਤਾਂ ਇੱਥੋਂ ਤੱਕ ਫੈਲ ਨਹੀਂ ਸੀ ਸਕਣਾ। ਇਹ ਗੱਠਜੋੜ ਹੀ ਨਹੀਂ, ਸੱਚੀ ਮੁੱਚੀ ਪੁਲਿਸ, ਸਿਆਸੀ, ਗੁੰਡਾ ਤੇ ਜਿਹੜੇ ਤਸਕਰ ਨੇ ਉਹਨਾਂ ਦੇ ਗੱਠਜੋੜ ਚੱਲਦੇ ਰਹੇ ਨੇ, ਚੱਲ ਰਹੇ ਨੇ, ਇਸੇ ਕਰਕੇ ਇਹ ਇੱਥੋਂ ਤੱਕ ਕੰਮ ਫੈਲਿਆ, ਨਹੀਂ ਤਾਂ ਇੱਥੋਂ ਤੱਕ ਜਾਣਾ ਨਹੀਂ ਸੀ। ਹੁਣ ਸਾਡੇ ਇੱਕ ਪੱਤਰਕਾਰ ਵੀਰ ਮਨਦੀਪ, ਜਿਹੜਾ ਦੁਨੀਆ ਚੈਨਲ ਦਾ ਪੱਤਰਕਾਰ ਹੈ, ਪਿਛਲੇ ਦਿਨੀਂ ਉਹਨੇ ਰਸੂਲਪੁਰ ਪਿੰਡ ਦੇ ਵਿੱਚ ਚਿੱਟੇ ਨਾਲ ਹੋਈਆਂ ਮੌਤਾਂ ਦੇ ਸੰਬੰਧ 'ਚ ਇੱਕ ਖਬਰ ਲਾਈ। ਉੱਥੇ ਭਾਈ ਪਹਿਲਾਂ ਉਹ ਕਹਿੰਦਾ ਵੀ ਪੁਲਿਸ ਵਾਲੇ ਕਹਿੰਦੇ ਵੀ ਵੀਡੀਓ ਡਿਲੀਟ ਕਰ ਛੇਤੀ, ਤੇ ਉਸ ਤੋਂ ਬਾਅਦ ਉਹ ਕਹਿੰਦਾ ਹੈ ਵੀ ਫੇਰ ਮੈਨੂੰ ਜਦੋਂ ਮੈਂ ਕਿਹਾ ਵੀਡੀਓ ਡਿਲੀਟ ਨਹੀਂ ਹੋਣੀ, ਪੁਲਿਸ ਵਾਲਿਆਂ ਨੂੰ ਕਹਿਤਾ, ਕਹਿੰਦਾ ਫਿਰ ਥੋੜੇ ਟਾਈਮ ਬਾਅਦ ਮੈਨੂੰ ਚਿੱਟੇ ਵਾਲੇ ਫੋਨ ਕਰਨ ਲੱਗ ਪਏ ਵੀ ਜਾਂ ਤਾਂ ਡਿਲੀਟ ਕਰ ਦੇ ਤੇ ਜਾਂ ਤੈਨੂੰ ਗੋਲੀ ਵੱਜੂਗੀ। ਹੁਣ ਇਹ ਇਹ ਫਿਰ ਪੁਲਿਸ ਦਾ ਤੇ ਉਹਨਾਂ ਦਾ ਸੰਬੰਧ ਕੀ ਆ? ਜਿਹੜਾ ਕੰਮ ਕਰਨ ਨੂੰ ਪੁਲਿਸ ਕਹਿ ਰਹੀ ਸੀ ਉਹੀ ਕੰਮ ਕਰਨ ਨੂੰ ਚਿੱਟੇ ਵਾਲੇ ਕਹਿਣ ਲੱਗ ਪਏ, ਤੇ ਇਹਦਾ ਇਹ ਆਪਸ 'ਚ ਫਿਰ ਉਹਨਾਂ ਦਾ ਸੰਬੰਧ ਕੀ ਆ? ਇਹ ਸਵਾਲ ਹੈ, ਸੋਚਿਓ ਤੁਸੀਂ ਵੀ, ਦਿਮਾਗ ਖੋਲ੍ਹਿਓ। ਹੁਣ ਇਹ ਗੱਲਾਂ ਪੰਜਾਬ ਦੀਆਂ ਨੇ ਔਰ ਇਹਨਾਂ ਤੇ ਸੋਚਣਾ ਆਪਾਂ ਨੂੰ ਪੈਣਾ। ਇਹ ਇਹ ਕੋਈ ਇਹ ਕੋਈ ਆ ਕੇ ਕੈਨੇਡਾ ਵਾਲਿਆਂ ਨੇ ਨਹੀਂ ਸੋਚਣਾ, ਇਹ ਕੋਈ ਸਿੰਗਾਪੁਰ ਵਾਲੇ ਨਹੀਂ ਸੋਚਣ ਆਉਣਗੇ। ਬਰਬਾਦ ਪੰਜਾਬ ਹੋ ਰਿਹਾ ਤੇ ਪੰਜਾਬੀਆਂ ਨੂੰ ਸੋਚਣਾ ਪੈਣਾ। ਅਸੀਂ ਤਾਂ ਕੋਈ ਗੱਲ ਡੂੰਘਾਈ ਤੱਕ ਸਾਨੂੰ ਥੋੜੀ ਵੱਧ ਲੰਬੀ ਸੁਣਨੀ ਪੈ ਜੇ ਤਾਂ ਸਾਨੂੰ ਬੋਰੀਅਤ ਮਹਿਸੂਸ ਹੋਣ ਲੱਗ ਪੈਂਦੀ ਹੈ। ਅਸੀਂ ਤਾਂ ਰੀਲਾਂ ਵੇਖਣ ਵਾਲੇ ਬਣ ਗਏ। ਕੋਈ ਵੀ ਮੁੱਦੇ ਨੂੰ ਅਸੀਂ ਪੂਰਾ ਜੜ੍ਹ ਤੱਕ, ਇੱਕ ਮੁੱਦੇ ਦੇ ਨਾਲ ਪੰਜਾਹ ਪੱਖ ਜੁੜੇ ਹੁੰਦੇ ਨੇ ਤੇ ਅਸੀਂ ਸਿਰਫ ਇੱਕ ਪੱਖ ਹੀ ਸੁਣਨਾ ਚਾਹੁੰਦੇ ਹਾਂ, ਤੇ ਸਾਨੂੰ ਕਾਹਲ ਹੁੰਦੀ ਵੀ ਮੋਟੀ ਜਿਹੀ ਗੱਲ ਸੁਣੋ ਤੇ ਬਸ ਸਵਾਦ ਜਿਹਾ ਲੈ ਕੇ ਉਹ ਅੱਛਾ ਅੱਛਾ ਇਹ ਹੋ ਗਿਆ, ਤੇ ਜੜ੍ਹ ਤੱਕ ਜਾਣਾ ਪਏਗਾ। ਔਰ ਅੱਜ ਪੰਜਾਬ ਦੇ ਵਿੱਚ ਜਿੰਨੀਆਂ ਸਮੱਸਿਆਵਾਂ ਨੇ, ਜਿੰਨੀਆਂ ਪ੍ਰੋਬਲਮਾਂ ਨੇ, ਹਰ ਇੱਕ ਪ੍ਰੋਬਲਮ ਤੇ ਹਰ ਇੱਕ ਸਮੱਸਿਆ ਦੀ ਜਿਹੜੀ ਜੜ੍ਹ ਆ ਉਹ ਇਹ ਰਾਜ ਪ੍ਰਬੰਧ ਆ, ਉਹ ਇਹ ਸਿਸਟਮ ਆ। ਇਹ ਸਾਰੇ ਕੁਝ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।